ਬਟਾਲਾ ਨੇੜਲੇ ਪਿੰਡ ਲਾਲੋ ਦੇ ਵਿੱਚ ਬਟਾਲਾ ਪੁਲਿਸ ਦੇ ਵੱਲੋਂ ਵੱਡਾ ਐਨਕਾਊਂਟਰ ਕੀਤਾ ਗਿਆ। ਮਲਕੀਤ ਸਿੰਘ ਭੱਗੂ ਰਾਵ ਦੇ ਸ਼ਖਸ, ਦੱਸਿਆ ਜਾ ਰਿਹਾ ਕਿ ਇੱਥੇ ਮਲਕੀਤ ਸਿੰਘ ਭੱਗੂ ਰਾਵ ਦੇ ਸ਼ਖਸ ਦਾ ਐਨਕਾਊਂਟਰ ਹੋਇਆ। ਡੀਐਸਪੀ ਸਿਟੀ ਸੰਜੀਵ ਕੁਮਾਰ ਦਾ ਕਹਿਣਾ ਹੈ ਕਿ ਦੋ ਦਿਨ ਪਹਿਲਾਂ ਬਟਾਲਾ ਪੁਲਿਸ ਦੇ ਵੱਲੋਂ ਵਿਜੇ ਮਸੀਹ ਨਾਮ ਦੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਦੀ ਨਿਸ਼ਾਨਦੇਹੀ ਤੇ ਬਿਆਨਾਂ ਤੇ ਪੁਲਿਸ ਨੇ ਮਲਕੀਤ ਸਿੰਘ ਨਾਂ ਦੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਸ਼ਖਸ ਜੱਗੂ ਭਗਵਾਨਪੁਰੀਆ ਦੇ ਗੈਂਗ ਦੇ ਅ, ਨਾਲ ਕੰਮ ਕਰਦਾ ਹੈ। ਉਸ ਦਾ ਇੱਕ ਗੁਰਗਾ ਹੈ ਤੇ ਇਸ ਦੇ ਲਈ ਕਈ ਅਪਰਾਧਕ ਮਾਮਲੇ ਇਸ ਤੇ ਦਰਜ ਨੇ, ਫਿਰੌਤੀਆਂ ਦੇ ਮਾਮਲੇ ਵੀ ਦਰਜ ਨੇ। ਤਾਂ ਫਿਲਹਾਲ ਪੁਲਿਸ ਪੁੱਛਗਿੱਛ ਕਰ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਇਸ ਦੇ ਕੋਲ ਪਿਸਤੌਲ ਹੈ। ਜਦੋਂ ਪੁਲਿਸ ਦੇ ਵੱਲੋਂ ਪਿਸਤੌਲ ਰਿਕਵਰ ਕਰਵਾਉਣ ਦੇ ਲਈ ਇਸ ਨੂੰ ਲਿਜਾਇਆ ਗਿਆ ਤਾਂ ਇਸੇ ਦਰਮਿਆਨ ਇਸ ਦੇ ਵੱਲੋਂ ਪੁਲਿਸ ਤੇ ਗੋਲੀ ਚਲਾਈ ਗਈ ਹੈ। ਅੱਗੋਂ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਹੈ। ਐਸਐਚਓ ਦੇ ਗਨਮੈਨ ਦੇ ਵੱਲੋਂ ਵੀ ਦੋ ਰੌਂਦ ਫਾਇਰ ਕੀਤੇ ਗਏ, ਜੋ ਕਿ ਇਸ ਦੇ ਲੱਤ ਦੇ ਵਿੱਚ ਲੱਗੇ ਨੇ ਤੇ ਇਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲਿਆਂਦਾ ਗਿਆ।
ਕੱਲ ਥਾਣਾ ਸੇਖਵਾਂ ਚ ਨਾ ਇੱਕ ਸੌ ਉਨਾਹਠ ਨੰਬਰ ਪਰਚਾ ਦਰਜ ਕੀਤਾ ਸੀ ਕਿ ਵਿਜਾ ਮਸੀਹ ਸਨ of ਕਿੰਦਾ ਮਸੀਹ ਸਤਕੋਏ ਦਾ ਰਹਿਣ ਵਾਲਾ ਸੀ, ਉਹਦੇ ਕੋਲ ਇੱਕ ਪਿਸਟਲ ਬਰਾਮਦ ਕੀਤਾ ਸੀ। ਪਿਸਟਲ ਬਰਾਮਦ ਕੀਤਾ ਸੀ ਤੇ ਉਹ ਕੇਸ ਰਜਿਸਟਰਡ ਹੋਇਆ ਤੇ ਮੁੜ ਕੇ ਉਹਨੇ ਆਪਣੇ ਪਰਚੇ ਦੇ ਆਪਣੇ ਪੁੱਛਗਿੱਛ 'ਚ ਇਨਸਾਫ ਕੀਤਾ ਸੀ ਕਿ ਇਹ ਜਿਹੜਾ ਪਿਸਟਲ ਹੈ, ਇਹਦੇ ਘਰ ਦੇ ਹੋਰ ਵੀ ਤਿੰਨ ਚਾਰ ਬੰਦੇ ਆਏ ਸੀ, ਉਹਦੇ ਚ ਉਹਨਾਂ ਕੋਲ ਪਿਸਟਲ ਹੈਗੇ ਸੀ। ਉਹਨਾਂ ਚੋਂ ਇੱਕ ਬੰਦੇ ਨੂੰ ਪਹਿਚਾਣਦਾ ਤੇ ਉਹ ਉਹਨੇ ਨਾਮ ਲਿਆ ਇਹਦਾ ਮਲਕੀਤ ਸਿੰਘ ਸਨ of Tarsem Singh, Malkit Singh ਇਲੇ ਬੱਗੋ ਕਹਿੰਦੇ ਇਹਨੂੰ, ਸਾਨੂੰ ਤੇ ਨਾਹਰਪੁਰ ਖੱਦਰ ਦਾ ਹੈਗਾ ਜੀ, ਇੱਥੇ ਥਾਣਾ ਕਲਾਨੌਰ ਦੇ ਰਹਿੰਦਾ। ਇਹ ਨੋਟੋਰੀਅਸ ਆਦਮੀ ਹੈ ਅੰਮ੍ਰਿਤ ਆਲਮ ਜਿਹੜਾ ਹੈਗਾ ਜੱਗੂ ਭਗਵਾਨਪੁਰੀ ਗਰੁੱਪ ਦਾ ਜਿਹੜਾ, ਤੇ ਉਹਦੇ ਗਰੁੱਪ ਦਾ ਨਾਲ ਐਸੋਸੀਏਟਡ ਹੈ। ਇਹਨੇ ਕਲਾਨੌਰ ਵਿੱਚ ਵੀ ਡਾਕਟਰ ਦੇ ਵੀ ਫਾਇਰ ਕੀਤੇ ਸੀ, ਹੋਰ ਵੀ ਇਹਦੇ ਕਾਫੀ ਇਨਸੀਡੈਂਟ ਹੈ। ਈਵਨ ਕਿ ਸਾਡੀਆਂ ਵੀ ਕਈ ਕੇਸਾਂ ਦੀਆਂ ਪੁੱਛਗਿੱਛਾਂ ਦੇ ਵਿੱਚ ਅੱਗੇ ਫਰਦਰ ਲਿੰਕ ਇਹਦੇ ਕਈ ਮੁਕੱਦਮਿਆਂ 'ਚ ਜੁੜਦੇ ਨੇ। ਨੋਮੀਨੇਟ ਵੀ ਹੈਗਾ ਤੇ ਬਟ ਅਜੇ ਅੱਗੇ ਵੀ ਫਰਦਰ ਕਿਤੇ ਨਾਂ ਇਹਦਾ ਚੱਲਦਾ ਸੀ। ਇਹ ਜਦੋਂ ਇਹਦੀ ਅਮ, ਦੱਸਿਆ ਕਿ ਮੇਰੇ ਕੋਲ ਇੱਕ ਪਿਸਟਲ ਹੈ, ਉਹਦੀ ਬਰਾਮਦਗੀ ਲਈ ਜਦੋਂ ਐਸਐਚਓ ਸਾਹਿਬ ਨੇ ਸਾਡੇ ਐਸਆਈ ਰਜਵੰਤ ਕੌਰ ਸੇਖਵਾਂ ਦੇ ਇਹਨਾਂ ਦੀ ਟੀਮ ਇੱਥੇ ਆਈ ਹੈ। ਇੱਥੇ ਕਲੇਰ ਕਲਾਂ ਕੁੰਜਰ ਅਹ, ਪਿੰਡ ਦੇ ਵਿੱਚ ਘਰ ਹੈ, ਇੱਥੇ ਨਹਿਰ ਦੇ ਕੰਢੇ ਤੇ। ਉੱਥੋਂ ਜਦੋਂ ਬਰਾਮਦਗੀ ਕਰਵਾਉਣ ਲੱਗੇ, ਪ੍ਰੀਕਾਸ਼ਨਸ ਪੂਰੀਆਂ ਲਈਆਂ ਗਈਆਂ ਸੀ। ਵੈਸੇ ਐਸਐਚਓ ਸਾਹਿਬ ਕੋਲ ਕੁਛ ਨਹੀਂ ਸੀ ਉਸ ਵੇਲੇ ਤੇ ਇਹਨੇ ਉੱਥੋਂ ਕੱਢ ਕੇ ਤੇ ਦੋ ਫਾਇਰ ਕੀਤੇ ਨੇ ਜੀ। ਤੇ ਐਸਐਚਓ ਸਾਹਿਬ ਦੇ ਜਿਹੜੇ ਰੀਡਰ ਕਮ ਗਨਮੈਨ ਹੈ, ਉਹਨਾਂ ਵੱਲੋਂ ਵੀ ਦੋ ਰਾਉਂਡ ਫਾਇਰ ਕੀਤੇ ਗਏ। ਪਹਿਲਾ ਤੇ ਮਿਸ ਹੋ ਗਿਆ, ਦੂਸਰਾ ਉਹਦੀ ਲੈਫਟ ਲੈਗ ਤੇ ਹਿੱਟ ਕੀਤਾ। ਉਹਨੂੰ ਇਮੀਡੀਏਟਲੀ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਜੀ। ਦੂਸਰੀ
ਕਿ ਵੈਪਨ ਕਿਹੜਾ ਰਿਕਵਰ ਕਰਾਉਣਾ ਸੀ ਜੀ?
ਵੈਪਨ ਇਹਦਾ ਅਹ, ਤੀਹ ਦਾ ਅਹ, ਬੱਤੀ ਦਾ ਹੈਗਾ ਜੀ, ਸਟਾਰ ਦਾ ਪਿਸਟਲ ਹੈਗਾ।
ਇਹ ਇਹ ਜਿਹੜਾ ਪਿਸਟਲ ਰਿਕਵਰ ਕੀਤਾ, ਇਹਦੇ ਨਾਲ ਕੋਈ ਰਾਉਂਡ ਜਾਂ ਕੋਈ ਇਹ
ਰੌਂਦ ਅਜੇ ਫੋਰੈਂਸਿਕ ਅਫਸਰ ਆ ਗਏ ਨੇ, ਉਹ ਅਜੇ ਲੱਗਦਾ ਪਿਆ ਕਿ ਕੌਕ ਹੈਗਾ ਪਿਸਟਲ ਤੇ ਉਹਦੇ ਵਿੱਚੋਂ ਨਿਕਲਣਗੇ ਕਿੰਨੇ ਕਿੰਨੇ। ਇਹ ਪਿਸਟਲ ਨੂੰ ਦੋ ਫਾਇਰ ਤੇ ਕੀਤੇ ਨੇ ਜੀ।
ਕਿੰਨਾ ਕੁ ਖਤਰਨਾਕ ਗੈਂਗਸਟਰ ਸੀ ਤੇ ਜੱਗੂ ਭਗਵਾਨਪੁਰੀਏ ਨੇ ਕਿੰਨਾ ਕੁ?
ਗੈ ਇਹ ਜੱਗੂ ਭਗਵਾਨਪੁਰੀ ਦੇ ਗਰੁੱਪ ਦੇ ਜਿਹੜੇ ਬਾਕੀ ਦੇ ਅੰਮ੍ਰਿਤ ਆਲਮ ਦਾ ਬੇਸਿਕਲੀ ਇਹ ਗੁਰਗਾ ਸੀ ਇਹ, ਤੇ ਅੰਮ੍ਰਿਤ ਆਲਮ ਦੇ ਕਹਿਣ ਤੇ ਐਕਸਟੋਰਸ਼ਨ ਕਾਲਾਂ ਦੇ ਵਿੱਚ ਵੀ ਤੇ ਦੂਸਰੇ ਚ ਇਹਨੇ ਕਲਾਨੌਰ ਵਾਲੀ ਸਾਈਡ ਤੇ ਇਹਦਾ ਜ਼ਿਆਦਾ ਇਹਨੇ ਕੀਤਾ ਸੀ। ਪਿੱਛੇ ਜੀ ਇੱਥੇ ਇੱਕ ਹਸਪੀਟਲ ਹੈ ਕਲਾਨੌਰ, ਉੱਥੇ ਵੀ ਇਹਨੇ ਫਾਇਰ ਕੀਤਾ ਸੀ, ਉੱਥੇ ਕੇਸ ਵੀ ਰਜਿਸਟਰਡ ਹੈ ਕਲਾਨੌਰ।
ਕਿੱਡੀ ਕੁ ਵੱਡੀ ਕਾਮਯਾਬੀ ਗਿਣਨੇ ਆਪਾਂ ਇਹਨੂੰ ਫੜ
ਕਾਮਯਾਬੀ ਅਸੀਂ ਇਸ ਤਰੀਕੇ ਦੇ ਜਿਹੜੇ ਜਿਹੜੇ ਪੁਲਿਸ ਤੇ ਵੀ ਫਾਇਰ ਕਰਨ ਨੂੰ ਗੁਰੇਜ਼ ਨਹੀਂ ਕਰਦੇ ਕਿਸੇ ਵੇਲੇ ਵੀ, ਜਿਹੜਾ ਮੌਕਾ ਵੈਪਨ ਕੈਰੀ ਕਰਦੇ ਨੇ ਛੋਟੀ ਛੋਟੀ ਗੱਲ ਤੇ, ਐਕਸਟੋਰਸ਼ਨ ਤੇ ਜਾਂ ਦੂਜੇ ਤੇ। ਅਸੀਂ ਇਸ ਕਾਮਯਾਬੀ ਨੂੰ ਵੱਡਾ ਛੋਟਾ ਨਹੀਂ ਕਰਕੇ ਕਹਿੰਦੇ, ਹਰੇਕ ਕਾਮਯਾਬੀ ਸਾਡੀ ਵੱਡੀ ਕਾਮਯਾਬੀ।